ਹੋਰ ਕਿਵੇਂ, ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ।
ਹੂੰ, ਚਾਹ ਠੰਡੀ ਸੀ ਹਨਾ?
ਚਾਹ ਫਿਰ ਉਹ ਤਾਂ ਅਜੇ ਤਾਈਂ ਨਹੀਂ ਆਈ, ਕਰਕੇ ਰੱਖ ਲਈ ਤੇ ਉਹ ਪੀ ਲਈ।
ਤੇ ਕੀ ਪਤਾ ਉਹ ਕਿੱਥੇ ਖੜ ਗਈ ਹੋਣੀ ਆ, ਕੋਈ ਫਿਕਰ ਨਹੀਂ ਗਾ ਉਹਨੂੰ ਕੋਈ ਸਬਜ਼ੀ ਦਾ, ਕੋਈ ਕਾਸੇ ਦਾ ਵੀ ਦੂਜਾ ਹੁਣ ਤੇ ਤੂੰ ਤਾਂ ਸਬਜ਼ੀ ਵੀ ਚੀਰ ਕੇ ਰੱਖ ਲਈ ਆ।
ਨਾ ਨਾ, ਕੋਈ ਫਿਕਰ ਨਹੀਂ। ਹੁਣ ਸਬਜ਼ੀ ਚੀਰ ਲਈ ਆ, ਤੜਕਾ ਵੀ ਲਾ ਲੂੰਗੀ।
ਹਾਂ।
ਤੇ ਆਈ ਨੀ ਗੀ, ਕੁੜੀ ਨੂੰ ਛੱਡਣ ਗਈ ਸੀ।
ਚਾਰ ਵਜੇ ਦੀ ਗਈ ਆ।
ਸਹੇਲੀਆਂ ਨਾ ਬਾਹਲੀਆਂ ਇੱਥੋਂ ਹੀ ਲੱਗ ਜਾਂਦੀਆਂ।
ਸਹੇਲੀਆਂ ਤਾਂ ਬਾਹਲੀਆਂ ਹੈਗੀਆਂ ਤੇ ਕੰਮ ਦਾ ਵੀ ਫਿਕਰ ਚਾਹੇ ਹੁੰਦਾ ਘਰੇ ਵੀ ਕਿ ਕੰਮ ਵੀ ਕਰਨਾ ਉਹਨੇ ਆ ਕੇ।
ਹੁਣ ਉਹ ਗੁਰਦੁਆਰੇ ਤੋਂ ਚੱਲ ਪਈ ਸਹੇਲੀਆਂ ਕੋਲ।
ਅੱਛਾ।
ਲੀੜੇ ਪੁੱਛੂਗੀ ਕਿੱਦੇ ਸਿਉਂ ਕੇ ਦੇਉਂਗੀਆਂ, ਕਿੱਦੇ ਫੜਾ ਕੇ ਜਾਵਾਂ। ਉਹ ਗਾਂਹ ਤੁਰੀ ਜਾਊਗੀ ਐਵੇਂ, ਉਦੋਂ ਨੂੰ ਕੁੜੀ ਦੇ ਟਾਈਮ ਹੋ ਜਾਣਾ, ਛੇ ਵੱਜ ਜਾਣਾ, ਫਿਰ ਲੈ ਕੇ ਆਊਗੀ।
ਹਾਂ, ਫੇਰ ਲੈ ਕੇ ਆਊਗੀ।
ਹਾਂ, ਕੰਮ ਕੁੰਮ ਦਾ ਨੀ ਫਿਕਰ।
ਸੱਤ ਵਜੇ ਘਰੇ ਵੜੂਗੀ।
ਹਾਂ, ਕੰਮ ਦਾ ਕੋਈ ਫਿਕਰ ਨਹੀਂ, ਆਪੇ ਬੁੜੀ ਹੈਗੀ ਆ, ਕਰ ਲੂਗੀ।
ਆਹੋ, ਤੇ ਫਿਰ ਬੁੜੀਆਂ ਹੈਗੀਆਂ ਹੀ ਆ ਵੀ ਕਰੀ ਜਾਣਗੀਆਂ ਆਪੇ।
ਹਾਂ, ਉਹ ਆਇਆ ਚੱਲ ਆਪੇ ਚੱਲ ਗੋਡਿਆਂ ਤੇ ਆਪੇ ਕਦਰ ਰੁੜ ਕੇ ਆਪੇ ਤਰੂਗੀ, ਤੇ ਜੇ ਨਹੀਂ ਧਰਦੀ ਫਿਰ ਜਵਾਕ ਅੱਧੀ ਰਾਤ ਹੋ ਜਾਣ।
ਹਾਂ, ਤੇ ਹੁਣ ਆਪਾਂ ਸਬਜ਼ੀ ਵੀ ਚੀਰ ਲਈ ਆ, ਚਾਹ ਵੀ ਉਹ ਠ- ਠੰਡੀ ਠੁੰਡੀ ਪੀ ਕੇ ਬਹਿ ਗਈਆਂ ਹੈ।
ਹਾਂ, ਉਹ ਠੰਡੀ ਤਾਂ ਹੋ ਗਈ ਨਾ, ਮੈਂ ਆਖਿਆ ਚੱਲ ਕਰਕੇ ਰੱਖ ਦਿੰਦੀ, ਆ ਜਾਊਗੀ ਫੜਾ ਦੂਗੀ। ਹੁਣ ਸਾਹ ਲੈ ਕੇ ਲਿਆਈ ਆ। ਹੁਣ ਹੈ ਨਹੀਂ ਭੈਣੇ, ਡਰ ਹੈ ਨਹੀਂ ਡੰਡੇ ਦਾ। ਜੇ ਹਾਂ, ਚਾਰ ਵਜੇ ਦੀ ਗਈ ਵੀ ਆ, ਹਿਸਾਬ ਲਾ ਲਾ, ਤੇ ਪੰਜ ਵੱਜ ਗਏ ਕਿ ਛੇ ਵੱਜਣ ਵਾਲੇ ਆ।
ਤੇ ਡਰ ਹੁੰਦਾ ਤਾਂ ਫਿਰ ਮੁੜਦੀ ਨਾ ਛੱਡ ਕੇ ਉਹਦੀ ਆ ਜਾਂਦੀ ਫਿਰ ਉਹ। ਤੇ ਆ ਵੇਖ ਬੋਲ ਗਏ ਉਹ ਮੋਬਾਈਲ ਜੀ ਆ, ਦੱਸ ਦਿੰਦੀ ਆ ਇਹ ਵੀ ਪੰਜ ਵੱਜ ਗਏ ਆ।
ਅੱਛਾ, ਕੋਈ ਹਾਲ ਨਹੀਂ ਭੈਣੇ ਮੇਰਾ ਤਾਂ, ਕੋਈ ਕੰਮ ਧੰਦਾ ਨਹੀਂ ਕਰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੀ ਕਰਗੀ।
ਹਜੇ ਤੱਕ ਘਰੇ ਰਹਿੰਦੀਆਂ ਆਪਾਂ, ਜੇ ਆਪਾਂ ਅੱਡਾ ਪਾਟੀ ਹੋ ਜੇ ਤਾਂ ਪਤਾ ਹੀ ਨਹੀਂ ਕੀ ਹਾਲ ਕਰੇ ਆਪਣੇ ਨਾਲ ਇਹ।
ਤੇ ਫੇਰ ਕੰਮ ਪਿਆ ਰਵੇ, ਜਵਾਕ ਵੀ ਭੁੱਖੇ ਤੁਰੇ ਫਿਰਨ।
ਹਾਂ, ਤਾਂ ਹੀ ਆਨੇ ਨਾ ਹਜੇ ਤਾਂ ਆਪ ਚੱਲ ਆਪਦਾ ਨ- ਆਪਦਾ ਹੌਲੀ ਹੌਲੀ ਜ- ਗਿੱਟੇ ਗੋਡੇ ਦੁਖਦਿਆਂ ਨਾ ਕਰ ਲੈਂਦੀਆਂ ਹੌਲੀ ਹੌਲੀ।
ਹਾਂ ਹਾਂ, ਨਾ ਨਾ, ਉਹਨੂੰ ਕੋਈ ਬੇ ਬੇਪਰਵਾਹ ਹੈ। ਕਿਉਂ ਨਾ ਮੁੰਡੇ ਨੂੰ ਆ ਵੀ ਭਾਈ ਮੈਂ ਆ ਕੇ ਜਾਵਾਂ, ਮੇਰੀ ਮਾਂ ਤੋਂ ਕੰਮ ਨਹੀਂ ਹੁੰਦਾਗਾ ਤੇ ਤੂੰ ਕਰ ਲਿਆ ਕਰ, ਉਹ ਵੀ ਆਖ ਕੇ ਨਹੀਂ।
ਮੈਂ ਤੜਕਾ ਲਾ ਦਿਆਂ?
ਹਾਂ, ਤੜਕਾ ਵੀ ਲਾਉਣਾ ਪੈਣਾ ਤੇ ਆਟਾ ਵੀ ਗੁੰਨ ਲਈ।
ਚੱਲ ਗੁੰਨ ਲੈਨੀ ਆ ਮੈਂ।
ਹਾਂ, ਉਹਦਾ ਨਹੀਂ
ਹੋਰ
ਚੱਲ ਕੋਈ ਨੀ, ਕੋਈ ਨੀ ਮੰਮੀ, ਮੈਂ ਲਾ ਲੈਣੀ ਆ।
ਪਤਾ ਕਦੋਂ ਆਊਗੀ। ਨਹੀਂ, ਅਜੇ ਤੂੰ ਹੋਰ ਦੇਖੋ, ਦੋ ਘਰ ਰਹਿ ਗਏ ਆ ਤੇ ਫਿਰ ਜ਼ਰਾ।
ਨਹੀਂ ਤੇ ਤੂੰ ਇੰਨ- ਕਦੋਂ ਦੀ ਗਈ ਆ ਚਾਰ ਵਜੇ ਦੀ, ਤੇ ਹਜੇ ਤੈਨੂੰ ਸੰਗ ਹੀ ਨਹੀਂ ਆਏਗੀ, ਤੂੰ ਚਾ ਕੁੜੀ ਨੀ ਛੱਡ ਕੇ ਮੁੜ ਸਕਦੀ ਗੀ।
ਲੈ ਚਾਚੀ, ਮੈਂ ਕਦੋਂ ਕਦੇ ਗਈ ਆ, ਹੁਣ ਤਾਂ ਹਜੇ ਤੁਰੀ ਗਈ ਆ, ਨਾਲ ਦੀ ਨਾਲ ਤੁਸੀਂ ਲੱਗ ਗਈਆਂ ਦੋਨੇ ਜਣੀਆਂ, ਮੈਨੂੰ ਬੈਠਣ ਵੀ ਨਹੀਂ ਦਿੱਤਾ।
ਬੈਠਣ ਨਹੀਂ ਦਿੱਤਾਗਾ, ਘਰ ਦੇ ਕੰਮ ਦਾ ਕੋਈ ਫਿਕਰ ਨਹੀਂਗਾ ਤੈਨੂੰ
ਨਹੀਂ,
ਤੇ ਚਾਚੀ ਮੈਂ ਕੰਮ ਕਰਕੇ ਗਈ ਆ, ਬੇਬੇ ਮੈਂ ਕਰਕੇ ਤਾਂ ਗਈ ਆ ਸਾਰਾ ਕੰਮ।
ਕੀ ਕਰਕੇ ਗਈਆਂ? ਚਾਹ ਮੈਂ ਕੀਤੀ, ਭਾਂਡੇ ਮੈਂ ਮਾਂਜੇ ਆ, ਲੀੜੇ ਤਣੀ ਤੋਂ ਮੈਂ ਲਾਏ, ਕੀ ਕਰਕੇ ਗਈਆਂ?
ਹੈ?
ਆਖੇ ਮੈਂ ਕੁੜੀ ਨੂੰ ਛੱਡਿਆ ਵਾਂ, ਅੱਜ ਆਇਆ ਨੀਗਾ।
ਤੁਸੀਂ ਨਾ ਲਾਉਂਦੇ ਮੈਂ ਆਪੇ ਲਾ ਲੈਂਦੀ ਆ ਕੇ।
ਤੇ ਉੱਤੋਂ ਦਿਨ ਤਾਂ ਛਿਪਿਆ, ਉੱਤੋਂ ਤਰੇਲ ਪੈਣ ਲੱਗ ਪਈ।
ਅਸੀਂ ਤਾਂ ਸਬਜ਼ੀ ਵੀ ਚੀਰ ਕੇ ਰੱਖ ਲਈ ਆ।
ਉਹ ਮੈਂ ਕੱਪੜੇ ਦਿੱਤੇ ਸੀ ਸਿਪਣੇ, ਤੁਹਾਡਾ ਸੂਟ ਸੀ, ਦੋ ਮੇਰੇ ਨੇ ਸੀਗੇ, ਉਹਨੂੰ ਮੈਂ ਪੁੱਛਣ ਲੱਗ ਗਈ ਸੀਗੀ।
ਤੇ ਤੂੰ ਤੂੰ ਪੁੱਛੀ ਤਾਂ ਉਦੋਂ ਮੁੜ ਪੈਂਦੀ।
ਬੇਬੇ ਉਹਨੇ ਚਾਹ ਬਣਾ ਲਈ, ਉਹ ਕਹਿੰਦੀ ਚਾਹ ਪੀ ਕੇ ਜਾਈਂ ਘੁੱਟ।
ਤੇ ਹੁਣ ਵੀ ਕੀ ਲੋੜ ਸੀ ਆਉਣ ਦੀ, ਕੁੜੀ ਨੂੰ ਲੈ ਕੇ ਹੀ ਆਉਂਦੀ।
ਹੁਣ ਫੇਰ ਜਾਣਾ
ਚਾਚੀ ਤੁਸੀਂ ਜਾ ਵੜਿਆ ਕਰੋ, ਕੁੜੀ ਨੂੰ ਲੈ ਆਇਆ ਕਰੋ, ਨਾਲ ਛੱਡ ਆਇਆ ਕਰੋ, ਕੱਲ ਤੋਂ ਮੈਂ ਜਾਂਦੀ ਨਹੀਂ। ਇੱਕ ਵਾਰੀ ਕੰਮ ਤੋਂ ਲੇਟ ਹੋ
ਫਿਰ।
ਜਾਂਦੀ ਕਿਉਂ ਨਹੀਂ ਤੂੰ?
ਜਾਂਦੀ ਆ।
ਜਾਇਆ ਕਰ, ਕੰਮ ਕੁੰਮ ਭਾਲ ਲੈ ਕੋਈ, ਉੱਥੇ ਆਪੇ ਦੁਕਾਨ ਤੇ ਬੈਠੀ ਤੇ ਰਿਹਾ ਕਰਨਗੇ, ਚਾਰ ਛਿੱਲੜ ਤਾਂ ਆਉਣਗੇ।
ਜਦੋਂ ਗੋਡੇ ਘੜੀਸ ਕੇ ਕਰਨਾ ਕੰਮ।
ਹਾਂ, ਆਪੇ ਅਸੀਂ ਘਰ ਦਾ ਕਰ ਲਿਆ ਕਰਾਂਗੇ।
ਇਹ ਤਾਂ ਕੰਮ ਬਈ ਆਪਾਂ ਨੂੰ ਨੀ ਗਾਹਕਦਾ ਗਾ ਵੀ ਜਾਣਾ ਦੋ ਦੋ ਘੰਟੇ ਮੁੜਨਾ ਹੀ ਨਾ, ਘਰ ਦਾ ਵੇਖਣਾ ਹੀ ਨਾ ਵੀ ਕੋਈ ਆਊਗਾ ਜਾਂ ਚਾਹ ਪਾਣੀ ਕਰਨੀ ਆ ਜਾਂ ਰੋਟੀ ਦਾ ਟਾਈਮ ਹੋਇਆ ਪਿਆ।
ਹਾਂ ਹਾਂ, ਵੀ ਤੂੰ ਕੁੜੀ ਛੱਡਣ ਗਈ ਆ, ਟਾਈਮ ਨਾਲ ਤੂੰ ਆਪਦੇ ਘਰੇ ਆ। ਪਤਾ ਹੀ ਆ ਵੀ ਵੀ ਦੂ- ਦੂਜਾ ਕੰਮ ਮੇਰਾ ਇੰਨਾ ਪਿਆ।
ਚਾਚੀ ਹੁਣ ਤੁਸੀਂ ਤੇ ਕਹਿਤਾ ਵੀ ਕੰਮ ਭਾਲ ਲਾ ਉੱਥੇ, ਛੋਟੀ ਜੀ ਮੇਰੇ ਬੱਚੀ ਆ, ਉਹਨੂੰ ਮੈਂ ਸਕੂਲ ਭੇਜਣਾ ਹੁੰਦਾ, ਉਹਨੂੰ ਤਿਆਰ ਕਰਨਾ, ਟਿਊਸ਼ਨ ਵੀ ਛੱਡ ਕੇ ਆਉਣਾ, ਘਰ ਦਾ ਇੱਕ ਕੰਮ ਲੇਟ ਹੋ ਜਾਂਦਾ, ਤੁਸੀਂ ਦੋਨੇ ਜਣੀਆਂ ਲੱਗ ਜਾਂਦੀਆਂ ਹੋ ਬੋਲਣ।
ਤੇ ਉਹ ਫਿਰ ਐਂ ਹੋਊਗਾ ਨਾ ਵੀ ਤੂੰ ਉੱਥੇ ਦੁਕਾਨ ਤੇ ਬੈਠੀ ਪੈਸੇ ਵੱਟੇਂਗੀ।
ਸਾਰੀ ਦਿਹਾੜੀ ਰਾਤ ਨੂੰ ਕੁੜੀ ਨੂੰ ਨਹੀਂ ਤਿਆਰ ਕਰਕੇ ਤੜਕੇ ਨੂੰ ਤੂੰ ਕੁੜੀ ਤੇ ਨਹੀਂ ਰਹਿਣਾਗਾ। ਦਾ ਉਹਦਾ ਤਿਆਰ ਕਰਕੇ ਤੂੰ ਕੁੜੀ ਨੂੰ ਭੇਜ ਸਕਦੀ ਆ ਸੱਤ ਵਜੇ ਨੂੰ, ਅੱਠ ਵਜੇ ਨੂੰ।
ਤੇ ਮੈਂ ਚੰਗੀ ਲੱਗੂੰਗੀ ਉੱਥੇ ਜੱਟਾਂ ਦੀ ਨੂੰਹ ਤੇ ਉੱਥੇ ਦੁਕਾਨ ਕਰਕੇ ਬੈਠੀ ਹੋ ਤੇ ਜੋ ਕਹਿ ਦਿੰਨੀ ਆ ਬੱਚਿਆਂ ਨੂੰ ਵੀ ਦੇਖਣਾ, ਫਿਰ ਤੁਸੀਂ ਕਿਹਾ ਕਰੋਗੀਆਂ ਦੁਕਾਨ ਤੋਂ ਆਈ ਆਂ, ਘਰ ਦਾ ਨਹੀਂ ਕਰਦੀ, ਉੱਥੇ ਬੈਠੀ ਰਹੀ ਆਂ ਸਾਰਾ ਦਿਨ।
ਹਾਂ, ਤੂੰ ਘ- ਦੁਕਾਨ ਕਰ, ਕੋਈ ਨਹੀਂ।
ਹਾਂ ਤੇ ਚੰਗੀ ਲੱਗੂੰਗੀ ਮੈਂ ਦੁਕਾਨਾਂ ਤੇ ਬਹਿੰਦੀ, ਕਹਿਣਗੇ ਕਾਰ ਪਿਆ ਤੁਹਾਡੇ।
ਹਾਂ, ਕੋਈ ਨਹੀਂ, ਕੋਈ ਨਹੀਂ, ਤੂੰ ਦੁਕਾਨ ਕਰ, ਅਸੀਂ ਆਪੇ ਕਰ ਲਿਆ ਕਰਾਂਗੇ ਘਰ ਦਾ।
ਕੋਈ ਨੀ, ਸਭ ਦੀਆਂ ਦੁਕਾਨਾਂ ਪਾਈਆਂ, ਕਿਸੇ ਨੇ ਲੀੜਿਆਂ ਦੀ ਪਾਈ, ਕਿਸੇ ਨੇ ਮਨਿਆਰੀ ਦੀ ਪਾਈ, ਕਿਸੇ ਨੇ ਕਾਸੇ ਦੀ ਪਾਈ।
ਹਾਂ ਹਾਂ, ਪਹਿਲਾਂ ਤਾਂ ਉਹ ਸਾਰਾ ਸਮਾਨ ਖਰਾਬ ਹੋ ਜਾਂਦਾ, ਕਦੋਂ ਦਾ ਲਿਆ ਕੇ ਦਿੱਤਾ ਤੂੰ ਤੈਨੂੰ ਵੀ ਤੂੰ ਉੱਥੇ ਦੂਜਾ ਦੁਕਾਨ ਪਾ ਕੇ ਬੈਠ, ਪਤਾ ਲੱਗੇ ਅਗਲਿਆਂ ਨੂੰ।
ਹੁਣ ਐ ਕੰਮ ਹੀ ਨਹੀਂ ਚੱਲਣਾ ਗਾ।
ਚਾਚੀ ਇਹ ਕੰਮ ਤਾਂ ਤੁਸੀਂ ਵੀ ਕਰ ਹੀ ਸਕਦੇ ਹੋ ਦੋਨੇ ਜਣੀਆਂ, ਤੁਸੀਂ ਬਹਿ ਜਾਇਆ ਕਰੋ ਉੱਥੇ ਦੁਕਾਨ ਤੇ, ਮੈਂ ਘਰ ਦਾ ਕਰ ਲਿਆ ਕਰਾਂ।
ਅਸੀਂ ਕਿ ਬਹਿ ਜਾ ਕਰਕੇ ਸਾਨੂੰ ਕੀ ਆਉਂਦਾ ਉੱਥੇ, ਸ- ਅਸੀਂ ਅਨਪੜ੍ਹ ਹੈਗੀਆਂ ਹੈ। ਤੂੰ ਪੜ੍ਹੀ ਲਿਖੀ ਹੈਗੀ ਆ, ਤੂੰ ਉੱਥੇ ਦੁਕਾਨ ਪਾ ਕੇ ਬੈਠ।
ਅਸੀਂ ਤਾਂ ਫਿਰ ਤੇਰਾਂ ਤੇਰਾਂ ਹੀ ਚਲਾ ਦੇਣਾ।
ਤੇ ਹਾਂ, ਬਾਬੇ ਨਾਨਕ ਵਾਂਗੂ।
ਹਾਂ, ਦੁਕਾਨਾਂ 'ਚ ਪਾ ਲੈਣੀਆਂ, ਫੇਰ ਨਾ ਕਿ ਪੈਸੇ ਨੀ ਵੱਟ ਕੇ ਦਿੱਤੇ, ਤਾਂ ਤੇਰਾਂ ਹੀ ਤੇਰਾਂ ਬੋਲਦੇ ਨੀ।
ਬੇਬੇ ਮੈਂ ਤਾਂ ਕੁਛ ਵੀ ਨਹੀਂ ਕਹਿੰਦੀ, ਮੈਂ ਤਾਂ ਜਿਵੇਂ ਤੁਸੀਂ ਦੋਨਾਂ ਜਣੀਆਂ ਕਹਿ ਦਿੰਦੀਆਂ ਮੈਂ ਤਾਂ ਉਵੇਂ ਹੀ ਖੁਸ਼ ਹਾਂ। ਇੱਕ ਉਹ ਆ ਜਾਂਦਾ ਰੱਜ ਪੁੱਜ ਕੇ, ਉਹ ਮੇਰੇ ਪਾਸੇ ਸੇਕ ਦਿੰਦਾ ਹੈ, ਉੱਤੋਂ ਤੁਸੀਂ
ਕੋਈ ਨੀ, ਉਹਨੂੰ ਵੀ ਆਨੇ ਆ ਵੀ ਦੁ- ਇਹਦੀ ਦੁਕਾਨ ਦਕੂਨ ਪਾ ਕੇ ਦੇ ਤੂੰ।
ਉਹ ਤਾਂ ਨਹੀਂ, ਉਹ ਤਾਂ ਹੀ ਸੇਕਦਾ ਨਾ, ਉਹ ਆਂਦਾ ਵੀ ਘਰੇ ਕੰਮ ਵੀ ਉਵੇਂ ਪਏ ਹੁੰਦੇ ਆ ਤੇ ਕਾਰੋਬਾਰ ਵੀ ਕੋਈ ਨੀ ਕਰਦੀ, ਚੱਲ ਜੇ ਕੋਈ ਦੁਕਾਨ ਦਕੂਨ ਕੀਤੀ ਹੋਵੇ ਤਾਂ ਠੀਕ ਆ, ਉਹ ਵਿਚਲੀ ਕੁੰਡੀ ਦਾ ਦੱਸਦਾ ਨੀ।
ਉੱਤੋਂ ਦੋਨੇ ਜਣੀਆਂ ਤੁਸੀਂ ਲੱਗ ਪੈਂਦੀਆਂ, ਲੜਦੀਆਂ ਰਹਿੰਦੀਆਂ, ਉਹ ਐ ਨੀ ਕਰਦੀ, ਉਹ ਨੀ ਕਰਦੀ। ਚੱਲ ਕੋਈ ਨੀ ਬੇਬੇ, ਇਹ ਇਹ ਵੀ ਕਰ ਲੈਣੀ ਆ ਮੈਂ, ਜੇ ਤੁਸੀਂ ਐਵੇਂ ਖੁਸ਼ ਹੋ ਨਾ ਦੋਨੇ ਜਣੀਆਂ ਤੇ ਇਹ ਵੀ ਮੈਂ ਕਰ ਲੈਣੀ ਆ। ਘਰ ਦੇ ਕੰਮ ਤਾਂ ਘਰ ਦੇ ਕੰਮ ਤਾਂ ਤੁਹਾਨੂੰ ਨਿਗੇ ਨਹੀਂ ਆਉਂਦੇ ਵੀ ਕਰਦੀ ਆ।
ਫਿਰ ਇਹ ਤਾਂ ਕੁਛ ਕਰਨਾ। ਘਰ ਦਾ ਹੁਣ ਕੀ ਕੰਮ ਕੀਤਾ?
ਕੋਈ ਨੀ, ਕਰ ਲਿਆ ਕਰਾਂਗੇ ਅਸੀਂ ਆਪੇ ਘਰ ਦਾ ਕੰਮ।
ਕੁਛ ਨੀ ਕੀਤਾ ਤੜਕੇ ਦੀ।
ਚੱਲ ਕੋਈ ਨੀ ਬੇਬੇ, ਦੁਕਾਨ ਕਰ ਲੈਣੀ ਆ।
ਪਹਿਲਾਂ ਕੁੜੀ ਤਿਆਰ ਕਰਕੇ ਘੱਲ ਦਿੱਤੀ, ਮੁੜ ਕੇ ਕੁੜੀ ਟਿਊਸ਼ਨ ਤੋਂ ਉੱਥੇ ਸਕੂਲੋਂ ਆ ਗਈ ਆ, ਮੁੜ ਕੇ ਟਿਊਸ਼ਨ ਤੋਂ ਛੱਡਣ ਗਈ ਤੇ ਉੱਥੇ ਦਿਨ ਛਪਾ ਆਈ ਆ।
ਹਾਂ,
ਸੱਤ ਵਜੇ ਘਰੇ ਆ ਕੇ ਵੜੀ ਆ, ਜੇ ਕੁੜੀ ਫੇਰ ਲੈਣ ਜਾਣੀ ਆ।
ਰੋਟੀ ਟੁੱਕ ਦਾ ਤਾਂ ਆਪਣਾ ਹੁੰਦਾ ਹੀ ਨੀ ਕੰਮ।
ਹਾਂ,
ਬੇਬੇ ਚਾਚੀ ਮੈਂ ਹੀ ਬਣਾਉਣੀ ਆ ਰੋਟੀ ਟੁੱਕ, ਤੁਸੀਂ ਦੋਨੇ ਜਣੀਆਂ ਥੋੜੀ ਬਣਾਉਣੀ ਆ, ਜਿਹੜਾ ਐਵੇਂ ਤੁਸੀਂ ਬੋਲੀ ਜਾਂਦੀਆਂ। ਹੁਣ ਮੈਂ ਬਣਾ ਦਿੰਨੀ ਆ, ਤੜਕਾ ਲਾ ਕੇ ਮੈਂ ਆਟਾ ਗੁੰਨ ਲੈਣਾ।
ਕੋਈ ਨੀ, ਹੁਣ ਤੜਕਾ ਵੀ ਲਾ ਲੈਨੇ, ਹੁਣ ਕੁੜੀ ਲਿਆ ਜਾ ਕੇ।
ਕੋਈ ਨੀ ਫੇਰ ਕਹਿ ਦੂੰਗੀ ਇੰਨਾ ਚਿਰ ਕਿੰਨੀ ਵਾਟ ਨੇ ਉਹਨਾਂ ਦਾ ਘਰ ਉੱਥੇ ਤਾਂ। ਬੇਬੇ ਦੁਕਾਨ ਕਰ ਲੈਣੀ ਆ, ਜੇ ਤੁਸੀਂ ਦੁਕਾਨ ਕਰਾ ਕੇ ਖੁਸ਼ ਹੋ ਨਾ ਤੇ ਮੈਂ ਦੁਕਾਨ ਕਰਕੇ ਬਹਿ ਜਾਂਦੀ ਆ। ਤੁਸੀਂ ਖੁਸ਼ ਚਾਹੀਦੀਆਂ ਦੋਨੇ ਜਣੀਆਂ, ਬਸ ਲੜਿਆ ਨਾ ਕਰੋ ਬੇਬੇ ਤੁਸੀਂ ਮੇਰੇ ਨਾਲ।
ਉਹੀ ਗ- ਨਹੀਂ, ਮੇਰੀ ਗੱਲ ਸੁਣ, ਅੱਗੇ ਅਗਲਾ ਖਾਣਾ ਪਾਉਂਦਾ ਹੁੰਦਾ ਸੀਗਾ, ਆਂਦਾ ਸੀਗਾ ਜੇ ਸ਼ਰੀਕ ਕਣਕ ਨਾ ਨਾ ਵੱਢੂ ਤਾਂ ਨਾਲ ਧੁੱਪੇ ਤਾਂ ਮਰੂ।
ਹਾਂ,
ਉੱਥੇ ਸਾਰੀ ਦਿਹਾੜੀ ਤੈਨੂੰ ਫਾਹੇ ਦਿੱਤਾ ਹੋਊਗਾ, ਹੱਥ ਨੂੰ ਡਿੱਗੇਂਗੀ ਆਣ ਕੇ।
ਹਾਂ, ਤੁਸੀਂ ਤਾਂ ਕਹਿੰਦੀ ਆ।
ਹੁਣ ਗੱਲਾਂ ਕਰਿਆ ਹੀ।
ਕੋਈ ਨੀ, ਕਰਦੇ ਆ ਮੁੰਡੇ ਨੂੰ ਫੋਨ ਮੈਂ।
ਨਹੀਂ, ਐਂ ਹੀ ਹੁੰਦਾ ਹੁਣ ਤੁਹਾਨੂੰ ਦੋਨਾਂ ਜਣੀਆਂ ਨੂੰ ਐ ਲੱਗਦਾ ਨਾ ਵੀ ਇਹ ਫਾਹੇ ਲੱਗੀ ਰਵੇ ਸਾਰਾ ਦਿਨ, ਧੰਦਾ ਕਰੇ,
ਹਾਂ,
ਤੇ ਹੋਰ
ਬਾਹਰ ਦਾ ਕਰੇ, ਅੰਦਰਲਾ ਕਰੇ, ਫਿਰ ਵੀ ਨਾ ਟਿਕਣ ਦੇਈਏ।
ਕੋਈ ਨੀ, ਮੈਂ ਕਰਦੀ ਆ ਮੁੰਡੇ ਨੂੰ ਫੋਨ ਵੀ ਇਹਨੂੰ ਸਮਾਨ ਲਿਆ ਕੇ ਦੇ ਇਹਨੂੰ ਉੱਥੇ ਵਾੜ ਦੁਕਾਨ 'ਚ।
ਜਦੋਂ ਹੁਣ ਘਰ ਦਾ ਵੀ ਨਹੀਂ ਕਰਨਾ ਤੇ ਫਿਰ ਦੁਕਾਨ 'ਚ ਤਾਂ ਪੈ- ਕੋਈ ਚਾਰ ਪੈਸੇ ਆਉਣਗੇ।
ਹਾਂ, ਵੀ ਇਹ ਤਾਂ ਕੁੜੀ ਛੱਡਣ ਗਈ ਉੱਥੇ ਅੱਧਾ ਦਿਨ ਲਾ ਆਉਂਦੀ ਆ ਤੇ ਇਹ ਦੂਜਾ ਇੱਥੇ ਘਰ ਦਾ ਤਾਂ ਫਿਕਰ ਹੀ ਹੈ ਨੀ ਗਾ ਇਹਨੂੰ। ਸਾਰਾ ਧੰਦਾ ਕਰਨਾ, ਮੁੜ ਕੇ ਸਾਰਾ ਛੱਡ ਕੇ ਤੇ ਉੱਥੇ ਤੁਰ ਜਾਂਦੀ ਆ ਬਹਾਨੇ ਨਾਲ ਵੀ ਬਸ ਮੈਂ ਕੁੜੀ ਛੱਡਣ ਚੱਲੀ ਆ।
ਹੁਣ ਮੈਂ ਮਗਰੋਂ ਇਹਦੇ ਕਿੰਨੇ ਕੰਮ ਸਾਰੇ ਘਰ ਦਾ ਕੰਮ ਸਾਰਾ ਕੀਤਾ।
ਹਾਂ
ਚਲ ਕੋਈ ਨਹੀਂ, ਤੁਸੀਂ ਤਾਂ ਦੋਨੇ ਜਣੀਆਂ ਬੋਲੀ ਜਾਣਾ ਹੈ, ਮੈਂ ਤੜਕਾ ਲਾ ਕੇ ਆਉਣੀ ਹੈ ਸਬਜ਼ੀ ਨੂੰ।
ਨਹੀਂ, ਤੂੰ ਹੁਣ ਕੁੜੀ ਨੂੰ ਲਿਆ ਤੇ ਤੜਕਾ ਅਸੀਂ ਲਾ ਲਾਂਗੇ ਆਪੇ।
ਹਾਂ,
ਕੁੜੀ ਨੂੰ ਲੈ ਆਓ ਤੁਸੀਂ ਜਾ ਕੇ।
ਨਹੀਂ, ਸਾਥੋਂ ਨੀ ਜਾਈਦਾ।
ਤੂੰ ਹੀ ਲਿਆ ਜਾ ਕੇ।
ਮੈਂ ਕਿਉਂ ਲਿਆਵਾਂ? ਨਾਲ ਤਾਂ ਇੰਨੀਆਂ ਗੱਲਾਂ ਕਰਦੀ ਹੋਏ, ਕੰਮ ਨਹੀਂ ਕਰਦੀ, ਉਹ ਨਹੀਂ ਕਰਦੀ, ਫਾਹੇ ਦੇਣਾ, ਉਹ ਕਰਨਾ ਹੈ।
ਹੁਣ ਕੰਮ ਤਾਂ ਆਖਣਾ ਹੀ ਆ।
ਸਾਰਾ ਕਰਦੀ ਨੂੰ ਵੀ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਕਰਦੀ ਨਹੀਂ ਕਰਦੀ।
ਜਦੋਂ ਕੰਮ ਪਿਆ ਹੀ ਸਾਰਾ, ਹੁਣ ਸਬਜ਼ੀਆਂ ਵੀ ਚੀਰ ਲਈਆਂ, ਚਾਹ ਵੀ ਬਣਾ ਕੇ ਪੀ ਲਈ ਆ, ਹੈ ਉਹ ਜਵਾਕ ਵੀ ਉਹ ਖੇਡ ਲੱਗੇ ਪਏ ਆ।
ਤੁਸੀਂ ਨਾ ਚੀਰਦੇ, ਨਾ ਤੁਸੀਂ ਚਾਹ ਬਣਾਉਂਦੇ, ਨਾ ਤੁਸੀਂ ਸਬਜ਼ੀ ਚੀਰਦੇ, ਮੈਂ ਆਪੇ
ਕਿਉਂ,
ਤੇ ਅਸੀਂ
ਕਰ ਲੈਂਦੀ ਆ ਕੇ।
ਜਦੋਂ ਟਾਈਮ ਹੋਇਆ ਪਿਆ ਸੀ, ਹੁਣ ਤੂੰ ਤਾਂ ਛੱਡ ਕੇ ਤੁਰ ਗਈ ਵੀ ਮੈਂ ਤਾਂ ਬਸ ਕੁੜੀ ਛੱਡ ਛੱਡਣ ਚੱਲੀ ਆ।
ਪੀਣੀ ਨਹੀਂ ਸੀ। ਨਹੀਂ, ਚਾਹ ਤਾਂ ਹੁਣ ਪੀਣੀ, ਚਾਹ ਤੋਂ ਬਿਨਾਂ ਤਾਂ ਬਈ ਉੱਠਿਆ ਨਹੀਂ ਜਾਂਦਾ।
ਹੈਂ,
ਤੇ ਫਿਰ ਮੈਂ ਬਣਾ ਹੀ ਦੇਣੀ ਸੀ ਆ ਕੇ, ਮੈਂ ਕਿਹੜਾ ਨਹੀਂ ਸੀ ਬਣਾ ਕੇ ਦੇਣੀ ਸੀ।
ਸੱਤ ਵਜੇ ਬਣਾ ਦੇਣੀ ਸੀ ਆ ਕੇ।
ਤੁਸੀਂ ਤਾਂ ਚਾਚੀ ਮੇਰੇ ਦੋਨਾਂ ਜਣੀਆਂ ਨੇ ਨਾ ਜੀਣਾ ਹਰਾਮ ਕਰ ਛੱਡਿਆ। ਮੈਂ ਤਾਂ ਕਿਤੇ ਨਿਕਲ ਵੀ ਨਹੀਂ ਸਕਦੀ ਦੋ ਦਿਨ।
ਹਾਂ, ਨਿਕਲ।
ਤੇ ਨਿਕਲेंगे ਕਿਵੇਂ ਜਵਾਬ ਛੱਡ ਕੇ?
ਹਾਂ,
ਕੰਮ ਨਹੀਂ ਕਰਨਗੇ।
ਸਾਰੀ ਦਿਹਾੜੀ ਉੱਥੇ ਬੈਠੀ ਰਹਿੰਦੀ, ਸਾਰੀ ਦਿਹਾੜੀ ਜਿੱਥੇ ਖੜ ਗਈ ਉੱਥੇ ਖੜ ਗਈ। ਹਾਂ, ਸਹੇਲੀਆਂ ਪਤਾ ਨੀ ਕਿੰਨੀਆਂ ਕੁ ਸਹੇਲੀਆਂ।
ਸਹੇਲੀਆਂ ਹੀ ਨਹੀਂ ਸੂਤ ਆਉਂਦੀਆਂ।
ਅਹ ਦੂਜਾ ਕਰ ਗਏ ਆਪਾਂ ਹੀ ਮਾੜਾ ਮੋਟਾ।
ਉਹ ਕਰਨਾ ਹੀ ਪੈਣਾ ਭੈਣੇ।
ਹੋਰ ਮੈਂ ਆਟਾ ਗੁੰਨ ਲੈਣੀ ਆ ਫਿਰ।
ਹਾਂ, ਨਹੀਂ ਤਾਂ ਆਟਾ ਗੁੰਨ ਲਾ ਤੇ ਨਾਲ ਜਿਹੜੇ ਚਾਹ।
ਚਾਚੀ ਜੀ, ਮੈਂ ਆਟਾ ਗੁੰਨ ਲਿਆ, ਸਬਜ਼ੀ ਵੀ ਬਣਾਤੀ ਆ, ਹੁਣ ਦੱਸੋ ਰੋਟੀ ਹੁਣੇ ਖਾਣੀ ਹੈ ਕਿ ਠਹਿਰ ਕੇ?
ਹਾਏ ਕੁੜੇ, ਛੇਤੀ ਸਬਜ਼ੀ ਰਿੱਝ ਗਈ।
ਹਜੇ ਹੁਣ ਤਾਂ ਤੂੰ ਤੜਕਾ ਲਾ ਕੇ ਆਈ ਆ, ਹੈ ਹਜੇ ਤਾਂ ਸਬਜ਼ੀ ਕੱਚੀ ਹੋਊਗੀ ਤੇ ਹੁਣੇ ਤੂੰ ਫਾਹਾ ਵੱਢਣ ਨੂੰ ਫਿਰਦੀ ਸਾਡਾ।
ਬੇਬੇ, ਸਬਜ਼ੀ ਹੁਣੇ ਹੀ ਬਣ ਜਾਣੀ ਹੈ, ਤ- ਕੱਲੀ ਗੋਭੀ ਤਾਂ ਹੈਗੀ ਆ, ਨਾਲ ਮੈਂ ਰੋਟੀ ਲਾ ਕੇ ਆਉਣੀ, ਨਾਲ ਸਬਜ਼ੀ ਬਣ ਜੂਗੀ।
ਭੈਣੇ, ਸਾਥੋਂ ਚਿੱਠੀ ਨਹੀਂ ਜਾਂਦੀ ਗੀ, ਦੰਦ ਹੈ ਨਹੀਂ ਗੇ।
ਐਡੀ ਛੇਤੀ ਹੁਣੇ ਫਾਹਾ ਵੱਢਣ ਨੂੰ ਫਿਰਦੀ ਆ ਤੂੰ। ਹਜੇ ਤੜਕਾ ਲਾ ਕੇ ਤੂੰ ਇੱਧਰ ਪੈਰ ਤਾਂ ਵ- ਇੱਥੇ ਤਾਂ ਟਿਕਾਇਆ ਨਹੀਂ ਆ ਕੇ ਤੇ ਐਡੀ ਛੇਤੀ ਸਬਜ਼ੀ ਬਣ ਵੀ ਗਈ।
ਲੈ ਚਾਚੀ, ਜੇ ਮੈਂ ਜਲਦੀ ਕਹਿੰਦੀ ਆ ਤੇ ਕਹਿ ਦਿੰਦੀ ਆ ਜਲਦੀ ਕਰਦੀ ਆ, ਜੇ ਮੈਂ ਲੇਟ ਕਰਦੀ ਆ ਤੇ ਕਹਿ ਦਿੰਦੀ ਆ ਪੁੱਛਦੀ ਨਹੀਂ।
ਆਟਾ ਵੀ
ਹੁਣ ਦੱਸੋ ਮੈਂ ਕਿੱਧਰ ਨੂੰ ਜਾਵਾਂ?
ਨਹੀਂ ਤੇ ਹੁਣ ਸਬਜ਼ੀ ਆ- ਅੱਛਾ, ਆਟਾ ਵੀ ਤਾਂ ਕੱਚਾ ਪੱਕਾ ਜਿਹਾ ਕਰਕੇ ਰੱਖਿਆ ਹੀ ਹੋਊਗੀ ਇਕੱਠਾ ਜਿਹਾ, ਤੇ ਉਹਨੂੰ ਮਾੜਾ ਮੋਟਾ ਵਿਸਮ ਲੈਣ ਦੇ।
ਹਾਂ,
ਤੁਹਾਨੂੰ ਕੱਚੇ ਪੱਕੇ ਨੇ ਕੀ, ਤੁਹਾਨੂੰ ਫੁੱਲੀਆਂ ਰੋਟੀਆਂ ਚਾਹੀਦੀਆਂ ਨਾ ਰੜੀਆਂ ਰੋਟੀਆਂ ਚਾਹੀਦੀਆਂ? ਤੁਸੀਂ ਆਟੇ ਤੋਂ ਕੀ ਲੈਣਾ, ਮੈਂ ਜੇ ਮਰਜ਼ੀ ਗੁੰਨਾਂ।
ਉਹ
ਐਡੀ ਛੇਤੀ ਤੂੰ ਕਿੱਥੋਂ ਕਰਿਆ ਈ? ਹੁਣ ਤਾਂ ਤੂੰ ਤੜਕਾ ਲਾ ਕੇ ਆਈ, ਹੱਥਾਂ ਨੂੰ ਤਾਂ ਤੇਰੇ ਕੁਛ ਲੱਗਿਆ ਨੀ ਕਦੀ ਦਾ।
ਤੇ ਹੱਥਾਂ ਨੂੰ ਮੈਂ ਆਟਾ ਥੋੜੇ ਨਾ ਲਾ ਕੇ ਆਉਣਾ, ਹੱਥ ਧੋ ਕੇ ਆਈ ਆ।
ਹਾਂ, ਆਟੇ ਨੂੰ ਮੁੱਕੀ ਦਿਆ ਕਰ, ਉਹ ਵੀ ਗੋਲਕਣ ਵਾਲਾ ਜਿਹਾ ਕਰਕੇ ਰੱਖ ਦਿੰਨੀ ਆ।
ਇੱਕ ਤਾਂ ਪਸੰਦ ਤਾਂ ਆਉਂਦਾ ਨਹੀਂ ਤੁਹਾਨੂੰ ਕੋਈ ਵੀ ਕੰਮ ਮੇਰਾ, ਜੀਣਾ ਤਾਂ ਤੁਸੀਂ ਦੁੱਬਰ ਕਰੀ ਰੱਖਦੀ ਹੋ ਦੋਨੇ ਜਣੀਆਂ।
ਹਾਂ, ਪਸੰਦ ਨਹੀਂ ਆਉਣਾਗਾ ਸਾਡੇ ਸਾਡੇ ਭਰਾ ਕ- ਕੀਤੇ ਵੇ ਆ ਕੰਮ।
ਇਉਂ ਕਰ, ਜਿੰਨਾ ਚਿਰ ਸਬਜ਼ੀ ਬਣਦੀ ਹੈ ਨਾ ਤੇ ਚੱਲ ਆਟਾ ਉਹਨਾਂ ਚਿਰ ਪਿਆ ਰਹਿਣ ਦੇ, ਤੇ ਉਹਨੇ ਆ ਤੂੰ ਕਰ ਲਾ, ਝਾੜੂ ਹੀ ਲਾ ਲਾ। ਆ ਤੜਕੇ ਦਾ ਲਾਇਆ ਨੀ।
ਲਾ ਲੈਣੀ ਆ ਬੇਬੇ, ਤੁਹਾਨੂੰ ਝਾੜੂ ਵੀ ਨਹੀਂ ਮੇਰਾ ਪਸੰਦ ਆਉਣਾ।
ਤੇ ਝਾੜੂ ਦਾ ਪਸੰਦ ਆਵੇ ਨਾ ਆਵੇ,
ਗੱਲਾਂ ਬਾਤਾਂ ਹੀ ਕਰਦੀਆਂ ਰਹਿੰਦੀਆਂ ਦੋਨੇ ਜਣੀਆਂ।
ਇਹ ਥੋੜੋ ਹੁਣ ਕੰਮ ਪਿਆ ਰਵੇ ਸਾਰੀ ਦਿਹਾੜੀ। ਤੜਕੇ ਦੀ ਬਣ ਗਈ ਆ ਨਾ, ਮੈਂ ਝਾੜੂ ਲਾ ਲਾ ਮਿੰਟ।
ਸਾਰਾ ਝਾੜੂ ਪੋਚਾ ਲਾਇਆ ਵਾ ਤੜਕੇ, ਹੁਣ ਕੀ ਹੋ ਗਿਆ ਜੇ ਜਵਾਕਾਂ ਨੇ ਫੇਰ ਗੰਦ ਮਾਰਤਾ ਤਾਂ ਮੈਂ ਦੱਸ ਕੀ ਕਰਾਂ?
ਤਾਂ ਜਵਾਕਾਂ ਨੇ ਗੰਦ ਮਾਰਿਆ, ਤੜਕੇ ਦੇ ਨੇਰੀ ਵਗ ਵਗ ਕੇ ਤੇ ਸਾਰਾ ਗੰਦ ਆਇਆ।
ਨਹੀਂ, ਜਵਾਕ ਤਾਂ ਸਕੂਲ ਗਏ ਸੀਗੇ ਤੇ ਹੁਣ ਆਏ ਆ। ਉਹਦੇ ਉਧਰ ਨੂੰ ਤੋ- ਤੋਰ ਲਿਆ ਤੂੰ ਉਧਰ ਟਿਊਸ਼ਨ ਤੇ, ਜਵਾਕਾਂ ਨੇ ਕਿਹੜਾ ਗੰਦ ਮਾਰ ਦਿੱਤਾ?
ਚੰਗਾ, ਜੋ ਮਰਜ਼ੀ ਕਰ ਲੈ, ਤੁਸੀਂ ਤਾਂ ਨਾ ਕਰਨਾ ਹੀ ਨਹੀਂ, ਮੈਨੂੰ ਇਹ ਵੀ ਕਹਿਣਾ ਵੀ ਕਰਦੀ ਕੁਛ ਨਹੀਂ ਕਰਦੀ।
ਤੇ ਝਾੜੂ ਕਿਹੜਾ ਚੱਜ ਨਾਲ ਮਾਰਦੀਆਂ, ਕਮਲਿਆਂ ਵਾਂਗੂ ਝਾੜੂ ਆ, ਉਹ ਵੀ ਅੱਧਾ ਕੂੜਾ ਮਗਰ ਪਿਆ, ਨਾ ਕੋਈ ਭਾਂਡਾ ਚੱਜ ਨਾਲ ਮਾਂਜਦੀਆਂ ਤੂੰ।
ਤੇ ਝਾੜੂ 'ਚ ਬਰਕਤ ਹੀ ਹੈ ਨਹੀਂ ਲਾਵੇ।
ਬਰਕਤ ਹੀ ਨਹੀਂ, ਜਿਵੇਂ ਬੁੱਢੀਆਂ ਵਾਂਗੂ ਮਾਰਦੀ ਆ ਝਾੜੂ ਹੈ।
ਉਹ ਵੀ ਚੁੱਲ੍ਹੇ 'ਚ ਕਰ ਦੇਣਾ।
ਲੈ ਹੁਣ ਹੋਰ ਕੰਮ ਦੱਸ ਦੋ, ਝਾੜੂ ਵੀ ਲਾਤਾ, ਹੋਰ ਕੋਈ ਰਹਿ ਗਈ ਤਾਂ ਕਸਰ ਕੱਢ ਲਓ।
ਉਹ ਵੀ ਚੁੱਲ੍ਹੇ 'ਚ ਕਰਤਾ।
ਕੰਮ ਵਾ- ਆਓ ਝਾੜੂ।
ਤੇ ਚੱਜ ਨਾਲ ਤਾਂ ਲਾਇਆ ਨੀ, ਉਹ ਕਿੰਨਾ ਉਹ ਕੂੜਾ ਵੇ ਕਿੰਨਾ ਪਿਆ ਉੱਪਰ।
ਚਾਚੀ, ਹੁਣ ਸ਼ਾਮ ਹੋਈ ਪਈ ਆ, ਸਵੇਰੇ ਝਾੜੂ ਪੋਚਾ ਲਾਇਆ, ਤੜਕੇ ਫੇਰ ਲਾ ਦੂੰਗੀ। ਹੁਣ ਰੋਟੀ ਪਾਣੀ ਕਰਾਂ ਕਿ ਤੁਹਾਡਾ ਮੈਂ ਝਾੜੂ ਲਾਵਾਂ ਦੁਬਾਰਾ?
ਨਾ ਨਹੀਂ, ਸਾਡਾ ਝਾੜੂ ਨੀ, ਝਾੜੂ ਤਾਂ ਤੇਰਾ ਹੀ ਆ, ਉਹ ਵੇਖ ਚੁੱਲ੍ਹੇ 'ਚ ਕੋਲੇ ਕਰਿਆ ਈ।
ਹਾਂ, ਉਹੀ ਤਾਂ ਗੱਲ ਆ, ਹੁਣ ਚੁੱਲ੍ਹੇ ਤੇ ਕੋਲੇ ਢੇਰੀ ਲਾਤੀ।
ਬੇਬੇ, ਮੈਂ ਤੜਕੇ ਚੱਕ ਲੂੰਗੀ ਢੇਰੀ, ਹੁਣ ਮੈਂ ਢੇਰੀ ਲਾਉਣੀ ਕਿੱਥੇ ਦੱਸੋ ਮੈਨੂੰ, ਕਿੱਥੇ ਲਾਵਾਂ? ਤੜਕੇ ਚੱਕੂੰਗੀ ਉਹਨੂੰ।
ਤੇ ਤੂੰ ਮਾਰ ਕੇ ਝਾੜੂ ਤੇ ਬਾਅਦ ਚ ਲੈ ਜਾਂਦੀ, ਖਾਲ ਚ ਕਰਿਆ ਆਉਂਦੀ ਪਰ।
ਕਾਸੇ 'ਚ ਬਰਕਤ ਹੀ ਹੈ ਨੀ ਗੀ।
ਨਾ ਨਾ ਨਾ,
ਉਹ ਭਾਂਡੇ ਵੀ ਨੀ ਚੱਜ ਨਾਲ, ਉਹ ਵੀ ਕਚਲ ਬਚਲ ਕਰਕੇ ਉਹ ਰੱਖੇ ਪਏ ਆ। ਮਹਾ ਹਿੰਮ ਹਿੰਮਤ ਹੀ ਹੈ ਨੀ ਗੀ ਐ ਭਾਂਡਾ ਠਿੱਕਰ ਵੀ ਐ ਮਾਂਜਦੀ ਆ, ਹੱਥ ਹੀ ਨੀ ਮਾਰਦੀ ਚੱਜ ਨਾਲ।
ਮੈਂ ਤਾਂ- ਮੈਂ ਤਾਂ ਮਾਰਨੀ ਕੰਮ ਕਰਨੀ, ਕੋਈ ਹਾਲ ਨਹੀਂ, ਸਾਬਣ ਲੱਗੀ ਰਹਿੰਦੀ।
ਹਾਂ
ਅੱਗੇ ਮਾਂਜਣੇ ਭਾਂਡੇ ਸਵਾਹ ਨਾ ਤੇ ਐ ਭਾਵੇਂ ਜੀ ਤੂੰ ਮੂੰਹ ਵੇਖ ਲੈ।
ਹਾਂ, ਤੇ ਹੁਣ ਉਹ ਮ- ਸਾਬਣਾਂ ਤੇ ਚੱਲ ਪਈਆਂ ਇਹ ਵੀ ਹੱਥਾਂ ਨੂੰ ਮ- ਸਾਡੇ ਉਹ ਲ- ਕਾਲਸ ਨਾ ਲੱਗ ਜੇ।
ਚਾਚੀ ਮੇਰੀ ਗੱਲ ਸੁਣੋ, ਬੇਬੇ ਮੇਰੀ ਗੱਲ ਸੁਣੋ, ਮੈਂ ਕੱਲ ਨੂੰ ਜਾਣਾ ਤੇ ਪੇਕਿਆਂ ਤੇ, ਮੈਂ ਨਹੀਂ ਮੁੜਦੀ ਅੱਠ ਦਿਨ, ਫਿਰ ਮੈਂ ਵੇਖੂੰਗੀ ਕਿਵੇਂ ਤੁਹਾਡੇ ਝਾੜੂ ਦੋ ਦੋ ਟਾਈਮ ਲੱਗਦੇ ਆ ਕਿ ਭਾਂਡੇ ਤੁਹਾਡੇ ਕਿੰਨੇ ਵਾਰੀ ਚਮਕਦੇ ਨੇ।
ਤੂੰ ਵੇਖੀ ਤਾਂ ਸਹੀ, ਭਾਵੇਂ ਭੁੰਨੇ ਧਰ ਕੇ ਖਾ ਲਈ ਰੋਟੀ।
ਹਾਂ
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਿਓ, ਮੈਂ ਜਾਣੀ ਆ ਪਰਸੋਂ।
ਆਹੋ, ਤੂੰ ਘੰਟਾ ਅੱਜ ਤੜਕੇ ਨਾ ਜਾਵੜੀ ਸਜਾਈ ਕਿਸੇ ਦੇ ਘਰੇ ਤੇ ਤੇਰੇ ਆਉਂਦੀ ਨੂੰ ਵੇਖੀ ਕੰਮ ਹੁੰਦਾ।
ਹਾਂ, ਤੂੰ ਪੇਕੀ ਤਾਂ
ਕੋਈ ਨਹੀਂ ਜਾਵੜਦੀ।
ਹਾਂ
ਛੱਡ, ਤੂੰ ਘੰਟਾ ਕਿਸੇ ਦੇ ਘਰੇ ਹੀ ਜਾ ਵੜੀ, ਫੇਰ ਆ ਕੇ ਵੇਖੀ।
ਨਹੀਂ, ਮੇਰੇ ਹੁੰਦਿਆਂ ਨਹੀਂ ਕਰ ਸਕਦੀਆਂ, ਫਿਰ ਮਗਰੋਂ ਜੋ ਸਾਰਾ ਕਰੂੰਗੀਆਂ ਤੇ ਹੁੰਦਿਆਂ ਜੇ ਕਰ ਲੂੰਗੀਆਂ।
ਲੈ
ਹੁੰਦੀਆਂ ਹੁੰਦੇ ਤਾਂ ਕਿਵੇਂ ਕਰ ਗਏ
ਕੁੱਟਣੀ ਕਾਹਦੇ ਵਾਸਤੇ ਸਹੇੜੀ ਆ ਜੇ ਆਪ ਹੀ ਹੱਥ ਮਚਾਉਣੇ ਆ?
ਹੈ? ਵੀ ਤੈਨੂੰ ਮੂੰਹ ਵੇਖਣ ਵਾਸਤੇ ਲਿਆਂਦਾ ਹਨਾ, ਵੀ ਤੇਰਾ ਮੂੰਹ ਵੇਖੀ ਚੱਲ ਕੇ ਬੈਠੀ ਦਾ ਤਾਂ ਕੀ ਮੂੰਹ ਵੇਖਣਾ ਤੇਰਾ, ਵੀ ਬਾਹਲੀ ਸੋਹਣੀ ਦੀਂਦੀ ਆ ਸਾਨੂੰ ਬੈਠੀ ਹੈ।
ਚਾਚੀ ਬੱਸ ਕਰਿਆ ਕਰੋ, ਕਿਸੇ ਟਾਈਮ ਤਾਂ ਤਾਨੇ ਮਿਹਣੇ ਹਟ ਜਾ ਕਰੋ। ਬੇਬੇ ਮਾਰਨ ਦੋਹੇ ਜਣੀਆਂ ਲੱਗ ਜਾਂਦੀਆਂ ਰਹਿ ਕਰਕੇ। ਐਡਾ ਕਿੱਡਾ ਕਿ ਮੈਂ ਕੁਛ ਗਲਤ ਕਰਿਆ ਈ ਜਿਹੜਾ ਕੁੜੀ ਨੂੰ ਛੱਡ ਕੇ ਆਈ ਆ?
ਕੀ ਨੀ ਕੀ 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 ਕੀਤਾ? ਮੈਨੂੰ ਤਾਂ ਕੁਛ ਦੀਂਦਾ ਨੀ। ਉਹ ਤੜਕੇ ਦਾ ਉਹਦੇ ਚ ਲੀੜੇ ਧੋਤੇ ਆ, ਉਹ ਉਵੇਂ ਪਿਆ ਬੱਠਲ ਪਾਣੀ ਦਾ ਹੈ।
ਕੋਈ
ਸਾਰਾ ਦਿਨ ਕਿੜਕਿੜ ਕਿੜਕਿੜ ਨਹੀਂ ਮੁੱਕਦੀ ਇਹਨਾਂ
ਹਾਂ,
ਕੋਈ
ਦੋਨਾਂ ਜਣੀਆਂ।
ਮੇਰਾ ਤਾਂ ਜੀ ਕਰਦਾ ਮੈਂ ਇਹਦਾ ਮੂੰਹ ਹੀ ਮੂੰਹ ਭੰਨਾ।
ਕੋਈ ਕੰਮ ਹੀ ਨਹੀਂ ਕਰਦੀ।
ਤੁਰ ਗਈ ਉੱਠ ਕੇ ਹੁਣ।
ਕੰਮ ਤਾਂ ਇਹਨੂੰ ਆਉਂਦਾ ਹੀ ਨੀ ਕੋਈ।
ਸਿਖਾਇਆ ਹੀ ਨਹੀਂਗਾ ਕੁਛ, ਆਵੇ ਕਿੱਥੋਂ ਇਹਨੂੰ।
ਹਾਂ, ਇੱਕ ਕਰ ਲੈਂਦੀ ਆ ਤੇ ਰੋਣ ਬਹਿ ਜਾਂਦੀ, ਇੱਕ ਕਰ ਲੈਂਦੀ ਰੋਣ ਬਹਿ ਜਾਂਦੀ।
ਹਾਂ, ਰੋਣ ਬਹਿ ਜਾਂਦੀ ਆ ਇਹ। ਰੋ ਰਾਤ ਦਾ ਮੌਕਾ, ਸੱਤ ਵਜੇ ਘਰੇ ਵੜੀ ਆ ਕੇ ਤੇ ਰੋ ਰਾਤ ਦਾ ਮੌਕਾ, ਤੇ ਹੁਣ ਦੂਜਾ ਰੋ- ਰੋਣਾ ਪਾ ਕੇ ਬਹਿ ਗਈ ਆ।
ਉਹ ਮੰਜਾ ਨੀ ਤੁਰੀ ਫਿਰਦੀ ਐ ਜਿਵੇਂ ਮੰਜਾ ਖੜਾ ਕਰਦਾ ਵੇ, ਕੀ ਹਾਲ ਕਰਤਾ।
ਚੱਕਦੀ ਨੀ ਜਿੱਥੇ ਚੀਜ਼ ਪਈ ਆ ਪਈ ਆ, ਉੱਤੋਂ ਦੀ ਲੰਘ ਜਾਂਦੀ ਆ।
ਨਾ ਨਾ ਨਾ, ਕੋਈ ਹਾਲ ਨਹੀਂ, ਝਾਕਦੀ ਨੀ ਘਰ ਦੇ ਕੰਮਾਂ ਲਈ ਤਾਂ।
ਹਾਂ
ਇਹ ਤਾਂ ਐਂ ਆ ਵੀ ਬਸ ਮੈਂ ਕੁੜੀ ਛੱਡਿਆਂ ਦੀ, ਮੁੰਡਾ ਛੱਡਿਆਂ ਦਾ ਤੇ ਆ ਗਈ ਬਸ, ਹੋਰ ਕੋਈ ਕੰਮ ਨੀ ਗਾ।
ਹਾਂ, ਜਿਹੜਾ ਦਿੰਦੀ ਆ ਬਸ ਬਸ ਕੁੜੀ ਛੱਡ ਆਈ।
ਚਾਚੀ ਦੱਸ ਦੋ ਹੁਣ ਕੀ ਲੈ ਕੇ ਚੁੱਪ ਕਰੋਗੀਆਂ ਦੋਨੇ ਜਣੀਆਂ? ਕਿੱਧਰ ਨੂੰ ਜਾਵਾਂਗੀ? ਨਿਕਲ ਜਾ ਘਰੋਂ।
ਘਰੋਂ ਨੀ ਨਿਕਲ ਦੇਣਾ, ਘਰੇ ਹੀ ਰਹਿਣਾ ਤੇ ਕੰਮ ਵੀ ਸਾਰਾ ਲੈਣਾ।
ਤੇ ਕਿਉਂ ਮੇਰਾ ਜੀਣਾ ਹਰਾਮ ਕਰੀ ਬੈਠੀ ਹੋ ਤੁਸੀਂ? ਜੇ ਮੈਂ ਟਾਈਮ ਨਾਲ ਰੋਟੀ ਕਹਿਤਾ ਉਹ ਨਹੀਂ ਖਾਣੀ, ਜੇ ਲੇਟ ਹੋ ਗਈ ਤਾਂ ਬੁੜਬੁੜ ਕਰੀ ਜਾਂਦੀ ਹੋ ਤੁਸੀਂ।
ਬੜ ਬੜ ਬਈ ਤੂੰ ਕੰਮ ਸੈੱਟ ਕਰ,
ਕਰਨਾ ਹੀ ਆ, ਕਰਾਉਣੀ ਆ ਤੂੰ। ਹਾਂ,
ਕੰਮ ਵਧੀਆ ਸੈੱਟ ਕਰ ਤੇ ਅਸੀਂ ਆਪੇ ਨਾ ਕਰੀਏ।
ਵਧੀਆ ਸੈੱਟ ਕੰਮ ਕਰਿਆ ਕਰ ਤੇ ਕੋ- ਕੋਈ ਲੋ ਸਾਨੂੰ ਕੀ ਲੋੜ ਆ, ਸਾਡਾ ਸਿਰ ਪਾਇਆ ਵੀ ਤੈਨੂੰ ਬੜਬੜ ਕਰੀ ਚਲਾਂਗੇ।
ਹੁਣ ਕੰਮ ਨੂੰ ਆਖੀ ਦਾ ਕਿ ਤੂੰ ਐਂ ਕਰ ਲਾ, ਕਹ ਤੜਕਾ ਲਾ ਕੇ ਆਈ, ਮਗਰੋਂ ਰੋਟੀ ਵੀ ਲਾ ਦੇ।
ਹਾਂ, ਆਹੋ, ਰੋਟੀ ਵੀ ਲਾ ਦੇ ਆ ਕੇ ਮੱਥਾ ਹੁਣੇ ਆਂਦੀ ਆ ਵੀ ਮੈਂ ਤੁਹਾਡਾ ਡੰਮ ਦਿੰਨੀ ਆ ਬਸ।
ਕੋਈ ਘੰਟਾ ਨਹੀਂ ਹੋਇਆ, ਅੱਧਾ ਘੰਟਾ ਨਹੀਂ ਹੋਇਆ ਸਬਜ਼ੀ ਨੂੰ, ਤੂੰ ਰਹਿਣ ਲਾ ਸਵਾਰ ਕੇ ਫੇਰ ਤੂੰ ਪਕਾ ਵੀ ਲੈ।
ਹਾਂ, ਕੱਚੀ ਰਿੰਨ ਕੇ ਰੱਖ ਦੂਗੀ।
ਹੋਰ
ਨਹੀਂ ਕੱਚੀ ਹੈ ਸਬਜ਼ੀ? ਕਿਹੜੇ ਵੇਲੇ ਦੀ ਸਬਜ਼ੀ ਬਣੀ? ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ। ਅੱਗੇ ਕੱਚੀਆਂ ਸਬਜ਼ੀਆਂ ਖਵਾਉਣੀਆਂ, ਕੱਚੀ ਸਬਜ਼ੀ ਕੱਚੀ ਸਬਜ਼ੀ ਕੁਛ ਬਣਾ ਦਾਂ, ਜਿੰਨਾ ਮਰਜ਼ੀ ਸਵਾਦ ਬਣਾ ਦਾਂ, ਤੁਹਾਡੇ ਕੋਲ ਪਸੰਦ ਹੀ ਨਹੀਂ ਆਉਂਦਾ।
ਤੂੰ ਪੁੱਤ ਇਉਂ ਕਰ, ਚੰਗੀ ਤਾਂ ਚੀਜ਼ ਬਣਾ, ਟਾਈਮ ਨਾਲ ਬਣਾ, ਅਸੀਂ ਵੀ ਖੁਸ਼ ਹੋਈਏ, ਤੂੰ ਵੀ ਖੁਸ਼ ਹੋ।
ਹੂੰ, ਵਧੀਆ ਬਣਾ ਕੇ ਰੱਖ ਦਿਆ ਕਰ,
ਚਾਚੀ ਮੇਰੀ ਗੱਲ ਸੁਣੋ, ਟਾਈਮ ਨਾਲ ਹੁਣ ਮੈਂ ਤੁਹਾਨੂੰ ਆਖੀ ਮੈਂ ਰੋਟੀ ਲਾ ਦਾਂ ਨਾਲ, ਸਬਜ਼ੀ ਰਿੱਝ ਗਈ ਸੀ, ਤੁਸੀਂ ਆਖਿਆ ਹਜੇ ਸਾਡਾ ਟਾਈਮ ਨਾਲ ਮੱਥਾ ਡੰਮਣ ਨੂੰ ਫਿਰਦੀ ਹੈ।
ਹੁਣ ਅਸੀਂ ਤੈਨੂੰ
ਤੇ ਅਸੀਂ ਤਾਂ ਕਹਿਣਾ ਹੀ ਆ।
ਹੁਣ ਫਿਰ ਮੈਂ ਕਿਹੜੇ ਪਾਸੇ ਜਾਵਾਂ ਦੱਸੋ ਮੈਨੂੰ?
ਹਾਂ, ਆ ਕੇ ਤੇ ਦੂਜਾ ਹੁਣ ਤੂੰ ਨਾ ਦੂਜਾ
ਮੈਂ ਤਾਂ ਸਵੇਰ ਦੁਕਾਨ ਕਰਦੀ, ਮੈਂ ਦੁਕਾਨ ਤੇ ਬੈਠ ਜਾ ਕਰੂੰਗੀ, ਮੇਰੇ ਕੋਲ ਨਹੀਂ ਕਿੜਕਿੜ ਸੁਣੀ ਜਾਂਦੀ ਸਾਰਾ ਦਿਨ।
ਜਾ ਕਰ ਲਾ।
ਕੰਮ ਤਾਂ ਸਾ ਕੋਈ ਹੁੰਦਾ ਨੀ ਗਾ, ਦੁਕਾਨ ਦਾ ਵੀ ਕਰ ਲਈ,
ਹਾਂ, ਘਰ ਦਾ ਤਾਂ ਹੁੰਦਾ ਨੀਗਾ ਤੇ ਦੁਕਾਨ ਕਰ ਲੂਗੀ ਇਹ।
ਕੁਛ ਨੀ ਕਰ ਸਕਦੀ।
ਹਾਂ, ਚੰਗਾ ਹੋ ਗਿਆ ਐ ਲਾਇਆ ਕਰਕੇ ਤਾਂ ਹਜਾ ਫੇਰ ਸੂਤ ਰਹਿੰਦੀਆਂ ਇਹ।
ਹਾਂ ਹਾਂ, ਫੇਰ ਸੂਤ ਰਹੂਗੀ, ਨਹੀਂ ਤਾਂ ਇਹਨੇ ਤੜਕੇ ਚਾਹ ਵੀ ਨੀ ਬਣਾਉਣੀ।
ਹਾਂ ਹਾਂ ਹਾਂ, ਤੜਕੇ ਇਹ ਨਾ ਚਾਹ ਕਾਹਦੀ ਬਣਾਉਣੀ ਆ?
ਨਾ
ਇਹ ਇਹ ਇਹਨਾਂ ਇਹਨਾਂ ਦੀ ਅਹ, ਬੇਇੱਜ਼ਤੀ ਕਰਿਆ ਕਰਕੇ ਹਜਾ ਲਾਇਆ ਕਰਕੇ ਚੰਗੂ ਤਰ੍ਹਾਂ।
ਨਹੀਂ ਆਈ ਤੜਕੇ ਵੀ ਲਾਇਆ, ਹੱਥ ਨੇ ਵੀ ਲਾਇਆ, ਫੇਰ
ਹਾਂ ਹਾਂ, ਆ ਦੋ ਟਾਈਮ ਨਾ ਅਹ, ਡੰਡਾ ਐ ਖੜਕਾਇਆ ਕਰੋ ਉਹਨਾਂ ਤੇ, ਫੇਰ ਲੋਟ ਆਉਣਗੀਆਂ ਇਹ।
ਹਾਂ ਫੇਰ ਸੂਤ ਹੋਊਗੀ, ਉਹਨਾਂ ਚਿਰ ਸੂਤ ਨਹੀਂ ਹੁੰਦੀ। ਹਾਂ, ਜਿੰਨਾ ਸਮਾਂ ਆਪਾਂ ਆਣਗੇ ਨਾ ਲਿਪ ਲਿਪ ਕਰਦੀ, ਚੱਲ ਕੋਈ ਨੀ, ਚੱਲ ਕੋਈ ਨੀ, ਉਹਨੇ ਸਿਰ ਤੇ ਚੜ੍ਹਦੀ।
ਹਾਂ, ਉਹਨਾਂ ਹੀ ਇਹ ਸਿਰ ਤੇ ਪੈਂਦੀਆਂ ਇਹ।
ਕਿਤੇ ਬਾਹਰ ਕੰਮ ਤੇ ਨਹੀਂ ਜਾਣਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਰੋਟੀ ਨਹੀਂ ਢੋਣਾ, ਕੋਈ ਪੱਤਾ ਨਹੀਂ ਢੋਣਾ ਗਾ ਬਸ।
ਹਾਂ ਹਾਂ,
ਤੇ ਘਰ ਦਾ ਘਰ ਦਾ ਕੰਮ ਆ, ਇਹਦੇ ਚ ਵੀ ਸਾਰੀ ਦਿਹਾੜੀ ਕੜੀ ਰਹਿੰਦੀ।
ਕੋਈ ਨੀ, ਇਹਨੂੰ ਦੁਕਾਨ ਤੇ ਜ- ਦਵਲ ਤੇ ਆਪਾਂ ਦੂਜਾ ਆਪੇ ਕਰ ਲਿਆ ਕਰਾਂਗੇ।
ਨਹੀਂ ਦੁਕਾਨ ਤਾਂ ਪਾ ਦੇਣੀ ਹੈ। ਹਾਂ, ਦੁਕਾਨ ਤੇ ਦਵਲਣੀ ਹੈ।
ਇਹਦੇ ਕੰਮ ਨਾਲੋਂ ਤਾਂ ਆਪਾਂ ਐਵੇਂ ਹੀ ਚੰਗੀਆਂ, ਚੱਜ ਦੀ ਕੋਈ ਚੀਜ਼ ਨਹੀਂ ਬਣਾਉਂਦੇਗੇ।
ਹਾਂ,
ਕੋਈ ਰੋਟੀਆਂ ਉਹ ਸਾੜ ਸਾੜ ਕੇ ਲਾ ਦਿੰਦੀ ਆ।
ਕੁਛ ਨਹੀਂ, ਕੋਈ ਕੋਈ ਹਾਲ ਹੀ ਨਹੀਂ ਬਈ।
ਹੈ।
ਜੇ ਚਾਹ
ਭਾਂਡੇ ਉਹ ਨੀ ਚੱਜ ਨਾਲ ਮਾਂਜਦੀ, ਕੀ ਕਰਦੀ ਇਹ? ਕੋਈ ਨੀ ਸਫਾਈ ਦੇ- ਇਹਦੀ ਜਮਾਂ ਵੀ ਕਰਦੀ, ਅਹ, ਨ- ਵੇਖਣ ਨੂੰ ਜੀ ਨੀ ਕਰਦਾਗਾ।
ਕੋਈ ਝਾੜੂ ਨਹੀਂ ਲਾਉਣਾ ਕੋਈ, ਜਿੱਥੇ ਪਾਣੀ ਭਰਿਆ ਪਿਆ ਉੱਥੇ ਪਾਣੀ ਭਰਿਆ ਪਿਆ, ਜਿੱਥੇ ਮੰਜਾ ਪਿਆ ਮੰਜਾ ਪਿਆ, ਕੋਈ ਹਾਲ ਨਹੀਂਗਾ।
ਹਾਂ। ਉਹ ਬਸ ਆਪਾਂ ਹੁਣ ਐਵੇਂ ਜਦੋਂ ਆਇਆ ਕਰੂਗੀ ਨਾ, ਇਹ ਹਜ਼ਾਰ ਲਾਇਆ ਕਰ ਬਸ।
ਬਸ ਇਹਦੇ ਐਵੇਂ ਲਾਈ ਗਏ ਹਜ਼ਾਰ ਲਾਈ ਗਏ, ਫੇਰ ਟਿਕੂਗੀ।
ਫੇਰ ਟਿਕੂਗੀ ਇਹ।
ਹਾਂ, ਐਵੇਂ ਨਹੀਂ ਟਿਕਦੀ ਉਹਨਾਂ ਚਿਰ।
ਹਾਂ।
ਬਹੁਤ ਆਖਿਆ ਸੀ ਵੀ ਨਹੀਂ ਬੋਲਣਾ, ਨਹੀਂ ਬੋਲਣਾ, ਪਰ ਇਹ ਬੁਲਾਏ ਬਿਨਾਂ ਸਰਦੀ ਨੀ।
ਪਰ ਬੁਲਾਏ ਬਗੈਰ ਇਹਨਾਂ ਨੂੰ ਇਹ ਰੋਟੀ ਨਹੀਂ ਹਜਮ ਆਈ ਇਹਨਾਂ ਦੇ।